ਸਾਰਿਆਂ ਦਾ ਜੀ?
ਹਾਂ।
ਆਪਾਂ ਕਿੱਥੋਂ ਜੀ?
ਮੇਰਾ ਪਿੰਡ ਸੀਨੇਵਾਲ ਕਲਾਂ।
ਸੀਨੇ ਵਾਲਾ।
ਗੁਰਦੇਵ ਸਿੰਘ ਨਾਮ ਆ ਮੇਰਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕਿੰਨੇ ਚਿਰ ਤੋਂ ਤੁਸੀਂ ਇਹ ਬਾਰਾਂ ਲਾਉਂਦੇ ਹੋ?
ਇਹ ਮੈਨੂੰ ਤਾਂ ਘੱਟ ਤੋਂ ਘੱਟ ਪੰਜਾਹ ਸਾਲ ਹੋ ਗਏ।
ਪੰਜਾਹ ਸਾਲ ਜੀ?
ਹਾਂ, ਇਸ ਕੰਮ 'ਚ ਪਏ ਨੂੰ।
ਅੱਛਾ ਜੀ।
ਹਾਂਜੀ।
ਵਧੀਆ ਚੱਲਦੀ ਹੈ ਜ਼ਿੰਦਗੀ?
ਵਧੀਆ ਵਧੀਆ।
ਅੱਛਾ।
ਦਾਤੇ ਨੇ ਚਲਾਉਣੀ ਹੈ।
ਇਹ ਤਾਂ ਗੱਲ ਹੈਗੀ ਹੈ ਜੀ। ਚਲੋ।
ਮੇਰਾ ਦੇਖੀ ਸਦਕ ਅਮਾਨ, ਮੈਂ ਤਾਂ ਹੋ ਗਈ ਆ ਸਾਧ ਫਕੀਰਨੀ, ਆ ਧਾਰਿਆ ਰੂਪ ਨਿਰਵਾਣ। ਤੂੰ ਬਹਿ ਜਾ ਨਾਲ ਯਕੀਨ ਦੇ, ਉਹ ਜੋ ਕਰੇ ਸੋ ਭਗਵਾਨ। ਭਗਤਾਂ ਦੇ ਉੱਤੇ ਬੌੜਦਾ ਸਾਰਾ ਲੈਂਦਾ ਆਣ। ਪੂਰਨ ਦੇ ਅੰਗ ਕੱਟ ਕੇ ਉਹਨੂੰ ਖੂਹ ਵਿੱਚ ਕੀਤਾ ਖਾਮ, ਉਹਨੂੰ ਕੱਢਿਆ ਗੋਰਖਨਾਥ ਨੇ, ਆ ਦਿੱਤੇ ਸੀ ਨੈਣ ਪ੍ਰਾਣ। ਕਹਿੰਦੀ ਮੈਂ ਵੀ ਆ ਤੇਰੀ ਭਗਤਨੀ ਤੇ ਮੇਰੀ ਫਸ ਗਈ ਫਾਹੀ ਵਿੱਚ ਜਾਨ। ਇੰਨੀ ਕਹਿ ਕੇ ਪੰਘੂੜਾ ਫੜ ਲਿਆ, ਲਿਫ ਗਈ ਬਾਂਹ ਕਮਾਨ, ਪੈਰ ਪੰਘੂੜੇ ਧਰ ਲਿਆ, ਕੌਲਾਂ ਦੇ ਸੌਕਤ ਹੋਏ ਪ੍ਰਾਣ। ਕੌਲਾਂ ਨੇ ਸੋਚਾਂ ਸੋਚੀਆਂ, ਉਹਦੀ ਬੰਦਨਾ ਹੋ ਗਈ ਪ੍ਰਵਾਨ। ਕਹਿੰਦੇ ਪ੍ਰਭੂ ਆ ਗਿਆ ਚੱਲ ਕੇ, ਆਪ ਸੰਗ ਭਗਵਾਨ। ਮੰਜਾ ਬਣ ਗਿਆ ਚੰਨਣ ਰੁੱਖ ਦਾ, ਫਿਰ ਪੱਟਦਾ ਬਣਿਆ ਬਾਣ। ਤਲਵਾਰਾਂ ਵਿਗੀਆਂ ਟੇਢੀਆਂ, ਆ ਤੇਗਾਂ ਚੜੀਆਂ ਸਾਣ। ਸੁੱਕੇ ਰੁੱਖ ਨੇ ਲਗਰਾਂ ਛੱਡੀਆਂ, ਵਧ ਕੇ ਗਿਆ ਅਸਮਾਨ। ਫਿਰ ਇੱਕ ਕੌਲਾ ਪੰਘੂੜਾ ਝੂਟਦੀ ਪਿਆ ਜਿਵੇਂ ਪਰੀਆਂ ਵਿੱਚ ਵਿਵਾਨ। ਕੌਲਾ ਪੰਘੂੜਾ। ਉਹ ਕਹਿਣ ਲੱਗੀ, ਬਾਬਲਾ ਰੋਣਾ ਕਿਹੜੀ ਗੱਲੋਂ ਆ, ਮੈਂ ਤਾਂ ਤੇਰੇ ਮੂੰਹ ਦਾ ਕਿਹਾ ਹੋਇਆ ਬੋਲ ਪਗਾ ਰਹੀ ਆ। ਉਹ ਕਹਿਣ ਲੱਗਾ, ਧੀਏ ਮੈਂ ਤੈਨੂੰ ਕਦੋਂ ਕਿਹਾ ਵੀ ਇਸ ਪਲੰਘ ਦੇ ਉੱਪਰ ਚੜ੍ਹ? ਕਹਿੰਦੀ ਬਾਬਲਾ ਉਹ ਦਿਹਾੜਾ ਤੇਰੀ ਯਾਦ ਆ ਕਿਹੜਾ ਬਈ? ਜਦੋਂ ਤੈਂ ਮੈਨੂੰ ਡੋਲੀ ਦੇ ਵਿੱਚ ਪਾਇਆ ਸੀ, ਐਸ ਬੀਜੇ ਦੇ ਲੜ ਲਾਇਆ ਸੀ, ਤੈਂ ਕਿਹਾ ਸੀ ਧੀਏ ਅੱਜ ਤੋਂ ਬੀਜਾ ਤੇਰਾ ਪਤੀ ਆ, ਤੇਰਾ ਪਰਮੇਸ਼ਰ ਆ, ਜੋ ਬੱਤੀਆਂ ਦੰਦਾਂ ਚੋਂ ਕਹੂ ਤੂੰ ਸੋਈ ਕਰੀ। ਬਾਬਲਾ ਉਹ ਤੇਰੇ ਡੋਲੀ ਵਾਲੇ ਦਿਨ ਦਾ ਮੂੰਹ ਦਾ ਬੋਲ ਪਗਾ ਰਹੀ ਆ, ਆਪਣੇ ਪਤੀ ਦਾ ਬੋਲ ਪਗਾ ਰਹੀ ਆ। ਅੱਜ ਮੈਂ ਤੁਹਾਡੇ ਦੋਹਾਂ ਦੇ ਬੋਲ ਪਗਾ ਰਹੀ ਆ। ਮਿਹਰਬਾਨ। ਛੱਡ ਕੇ ਪਾਦੜਾ ਜੱਟ ਦਾ ਲੱਗੀ ਚਰਨੀ ਪਤੀ ਦੇ ਆਣ। ਕਹਿੰਦੀ ਸੱਚੀ ਕਰਕੇ ਚੌਕੇ ਚਾੜ ਲਾਵੇ ਪਤੀਆ ਹੁਣ ਦੁੱਧੋਂ ਪਾਣੀ ਨਾ ਛਾਣ। ਇੱਕ ਪੁੱਤਰੀ ਮੀਰ ਦੀ ਬੀਜੇ ਦੀ ਪਹਿਲੀ ਛੱਤ ਪੂਰੀ ਕਰਦੀ ਆ ਭਲਾ ਬਈ। ਕਿਹੜੇ ਰੁੱਖ ਦਾ?
ਮੈਂ ਹੋ ਗਈ ਸਾਧ ਫਕੀਰ, ਉਹ ਭਗਤਾਂ ਦੇ ਉੱਤੇ ਆਸਾਰਾਂ ਲੈਂਦਾ ਇਹ ਮੈਂ ਵੀ ਤੇਰੀ ਫਸ ਗਈ ਬਾਈ ਇਹ ਵੀ ਗਏ ਪੰਗੂੜਾ ਫੜ ਲਿਆ। ਉਹ ਲਿਫ ਗਈ ਵਾਂਗ ਫਿਰ ਪੈਰ ਪੰਗੂੜੇ ਧਰ ਲਏ। ਉਹਦੇ ਸੌ ਕੱਟ ਹੋਏ, ਉਹਨਾਂ ਨੇ ਸੋਚਾਂ ਸੋਚ
ਪੁੱਤਰਾਂ ਦਾ ਗਾਉਣ ਨੈਟ ਤੇ ਚਾੜਦੇ ਨੇ। ਆਹ।
ਉਹਦੀ ਬੰਦ ਨਾ ਹੋਈ ਪਰ।
ਸਾਰਿਆਂ ਦਾ ਜੀ।
ਹਾਂ,
ਆਪਾਂ ਕਿੱਥੋਂ ਜੀ?
ਮੇਰਾ ਪਿੰਡ ਸੀਨੀਵਾਲ ਕਲਾਂ, ਗੁਰਦੇਵ ਸਿੰਘ ਨਾਮ ਆ ਮੇਰਾ।
ਸੀਨੇ ਵਾਲਾ। ਅੱਛਾ ਜੀ,
ਹਾਂਜੀ।
ਠੀਕ ਹੈ ਜੀ। ਕਿੰਨੇ ਚਿਰ ਤੋਂ ਤੁਸੀਂ ਇਹ ਬਾਰਾਂ ਲਾਉਂਦੇ ਹੋ?
ਇਹ ਮੈਨੂੰ ਤਾਂ ਘੱਟ ਤੋਂ ਘੱਟ ਪੰਜਾਹ ਸਾਲ ਹੋ ਗਏ।
ਪੰਜਾਹ ਸਾਲ ਜੀ।
ਹਾਂ, ਇਸ ਕੰਮ 'ਚ ਪਏ ਨੂੰ।
ਅੱਛਾ ਜੀ,
ਹਾਂਜੀ।
ਵਧੀਆ ਚੱਲਦੀ ਹੈ ਜ਼ਿੰਦਗੀ?
ਵਧੀਆ ਵਧੀਆ।
ਅੱਛਾ,
ਦਾਤੇ ਨੇ ਚਲਾਉਣੀ ਹੈ।
ਇਹ ਤਾਂ ਗੱਲ ਹੈਗੀ ਹੈ ਜੀ। ਚਲੋ।
ਕੱਲ ਨੂੰ ਵੀ ਪੂਰਾ, ਕੱਲ ਨੂੰ ਇਦੋਂ ਬਾਹਲਾ ਇਕੱਠ ਹੋਊ ਤੁਹਾਡੇ ਕੋਲੇ। ਹਾਂ, ਕੱਲ ਨੂੰ ਕਬੱਡੀ ਦਾ ਕੰਮ ਅੱਜ ਖਤਮ ਹੋਊਗਾ। ਕੱਲ ਨੂੰ ਮੇਲਾ ਉਰੇ ਵਧੀਆ ਵਾ, ਹੋਰ ਉਹਦਾ ਸਾਰਾ ਜਿੰਨਾ ਉਹ ਬਖਸ਼ਾ ਸਾਡਾ ਨਗਰ ਆ ਸਾਰਾ ਉਰੇ ਸਮਾਪਤੀ ਹੁੰਦਾ। ਕਲੱਬ ਪੈਂਦੀ ਦੂ ਬਾਈ ਕੱਲ ਨੂੰ ਤੁਸੀਂ ਗਾਰੰਟੀ।
ਲੱਗਾ ਹੈ ਜ਼ੋਰ ਆਹ ਦੋ ਖਿਡਾਰੀਆਂ ਦੇ ਦਰਮਿਆਨ, ਆਹ ਬੱਲੇ ਬੱਲੇ ਕਰਵਾ ਦਿੱਤੀ ਹੈ ਮੇਰੇ ਵੀਰੋ। ਐ ਵੇਖਣਾ ਕਿ ਇਧਰਲੇ ਪਾਸੇ ਬੰਗਲਾਂ ਭਰੀਆਂ ਹੋਈਆਂ ਤੇ ਮੁੰਡਾ ਕਹਿੰਦੇ ਇਸ ਵੇਲੇ ਆਪਣੀ ਟੀਮ ਦੇ ਲਈ ਨੰਬਰ ਕਰਵਾ ਰਿਹਾ ਹੈ। ਨੰਬਰ ਸਟਾਪਰ ਦਾ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ ਜਿਹੜੀ।
ਤੇ ਫਲੇੜਾ, ਖੋਖਰ ਖੁਰਦ ਤੇ ਫਲੇੜਾ ਦੋਨੋਂ ਟੀਮਾਂ ਜਿਹੜੀਆਂ ਮੇਰਾ ਵੀਰੋ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ। ਖੋਖਰ ਖੁਰਦ ਤੇ ਫਲੇੜੇ ਦਾ ਮੈਚ ਹੋਊਗਾ ਕੁਆਟਰ ਫਾਈਨਲ ਮੈਚ ਜਿਹੜੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਵਜਨੀ ਪਚੱਤਰ ਕਿਲੋ ਭਾਰੀਆਂ ਨੂੰ ਬੇਨਤੀ ਹੈ, ਪਿੰਡ ਬਾਰ ਓਪਨ ਦੀਆਂ ਜਿੰਨੀਆਂ ਵੀ ਟੀਮਾਂ ਪੁੱਜ ਗਈਆਂ ਨੇ, ਸਾਰੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਜਿਹੜੀਆਂ ਟੀਮਾਂ ਐਂਟਰ ਹੋ ਜਾਣਗੀਆਂ।
ਹੈਲੋ, ਕਬੱਡੀ ਓਪਨ, ਸਾਰੀਆਂ ਟੀਮਾਂ ਧਿਆਨ ਦੇਣ।